ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ ਗਿੱਲ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜਾਣਿਆ ਪਛਾਣਿਆ ਚਿਹਰਾ ਦੋਸਤੋ ਜਿਹੜੇ ਵੀਰ ਕੋਲੋਂ ਅੱਜ ਵੀਡੀਓ ਬਣਾ ਰਹੇ ਆ, ਤੇ ਕਾਰਨ ਇਹ ਆ ਵੀ ਨੀਲੀ ਰਾਵੀ ਨਸਲ ਦੀ ਇਹ ਜਿਹੜੀ ਝੋਟੀ ਜਿਹਦੇ ਤੇ ਫੁਲਕਾਰੀ ਦਿੱਤੀ ਆ ਤੁਸੀਂ ਦੇਖ ਰਹੇ ਹੋ, ਇਹ ਇੱਕ ਉਹ ਝੋਟੀ ਹੈ ਜਿਹਨੇ ਪੰਜਾਬ ਦੇ ਵਿੱਚ ਲਾਈਵ ਮਿਲਕਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਹੁਣ ਤੱਕ ਦਾ ਦੁੱਧ ਦਿੱਤਾ। ਕੱਲ ਸ਼ਾਮ ਨੂੰ ਆਪਾਂ ਲਾਸਟ ਚੁਆਈ ਕੀਤੀ ਸੀ ਤੇ ਇਹਦੇ ਦੁੱਧ ਦਾ ਰਿਕਾਰਡ ਰਿਹਾ 27 ਕਿਲੋ 160 ਗ੍ਰਾਮ। ਕੱਲਾ ਲਾਈਵ ਮਿਲਕਿੰਗ ਨਹੀਂ, ਕਈ ਮੇਲਿਆਂ ਦੇ ਵਿੱਚ ਗਈ, ਪਿਛਲੇ ਸਾਲ ਵੀ, ਇਸ ਸਾਲ ਵੀ, ਤੇ ਜਦੋਂ ਵੀ ਜਾਂਦੀ ਹੈ ਕਰਮਾਂ ਵਾਲੀ ਉੱਥੋਂ ਕੋਈ ਨਾ ਕੋਈ ਫੁੱਲ ਜ਼ਰੂਰ ਬਣਾ ਕੇ ਲਿਆਉਂਦੀ ਹੈ। ਸੋ ਇਹਦੇ ਬਾਰੇ ਜਾਣਕਾਰੀ ਵੀ ਲਵਾਂਗੇ, ਇਹਦੀ ਡਿਟੇਲ ਵੀ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਾਲ ਤੁਹਾਨੂੰ ਇਹ ਤੋਰ ਕੇ ਇਹਦੀ ਬਿਊਟੀ ਦੀ ਜੱਜਮੈਂਟ ਵੀ ਕਰਾਵਾਂਗੇ ਵੀ ਇਹ ਕਿੱਦਾਂ ਦੀ ਝੋਟੀ ਤੁਸੀਂ ਦੇਖ ਰਹੇ ਹੋ। ਨੀਲੀ ਰਾਵੀ ਨਸਲ ਦੀ ਇੱਕ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਤੇ ਬਾਈ ਨਾਲ ਕਰਦੇ ਹਾਂ ਗੱਲਾਂ ਬਾਤਾਂ। ਪਸ਼ੂ ਦੂਜੇ ਅਲੱਗ ਆ ਦੋਸਤੋ, ਉਹਦੇ ਕਰਕੇ ਇਹਨੂੰ ਇੱਥੇ ਅਸੀਂ ਪੱਠਿਆਂ ਦਾ ਲਾਲਚ ਦਿੱਤਾ ਹੋਇਆ ਤਾਂ ਕਿ ਖੜ ਕੇ ਇਹ ਪੱਠਾ ਨੀਰਾ ਆਪਦਾ ਖਾਵੇ ਤੇ ਇਹ ਵੀਡੀਓ ਇਹਦੀ ਤੁਹਾਨੂੰ ਬਣਾ ਕੇ ਦਿਖਾ ਸਕੀਏ। ਮਿਲਦੇ ਹਾਂ ਬਾਈ ਨੂੰ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਗੁਰਪ੍ਰੀਤ ਬਾਈ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੈਨੂੰ, ਲਾਈਵ ਮਿਲਕਿੰਗ ਦਾ ਰਿਕਾਰਡ ਇਸ ਝੋਟੀ ਨੇ ਕੱਲ ਬਣਾਇਆ।
ਤੁਹਾਨੂੰ ਸਾਰਿਆਂ ਜ਼ਿਆਦਾ ਬਾਈ, ਤੁਹਾਨੂੰ ਬਾਹਲੀਆਂ ਬਾਹਲੀਆਂ। ਤੁਹਾਡੇ ਚੈਨਲ ਤੇ ਅਸੀਂ ਚਵਾਈ ਕਰਾ ਸਕੇ।
ਧੰਨਵਾਦ ਬਾਈ।
ਬਾਕੀ ਸਾਰੇ ਭਰਾਵਾਂ ਨਾਲ, ਸਾਰੇ ਭਰਾਵਾਂ ਨੂੰ ਮੁਬਾਰਕਾਂ।
ਸਹੀ ਹੈ। ਅੱਛਾ ਬਾਈ, ਕੀ ਨਾਮ ਰੱਖਿਆ ਝੋਟੀ ਦਾ?
ਇਹ ਨਾਮ ਬਾਈ ਸਰਪੰਚਣੀ ਰੱਖਿਆ ਆਪਾਂ।
ਸਰਪੰਚਣੀ। ਗੁਰਪ੍ਰੀਤ ਬਾਈ, ਇਦੋਂ ਪਹਿਲਾਂ ਘਰ 'ਚ ਮੇਰੇ ਖਿਆਲ 'ਚ ਮੁਰ੍ਹਾ ਨਸਲ ਦੀਆਂ ਮੱਝਾਂ ਤਾਂ ਬਹੁਤ ਰੱਖੀਆਂ ਰਹੀਆਂ, ਨੀਲੀ ਰਾਵੀ ਦੀ ਇਹ ਪਹਿਲੀ ਸੀ?
ਨੀਲੀ ਰਾਵੀ ਦੀ ਪਹਿਲੀ ਹੈ ਬਾਈ, ਆਪਣੇ ਕੋਲੇ ਇੱਕ ਹੀ ਝੋਟੀ ਹੈ।
ਠੀਕ ਹੈ, ਇਹ ਕਿੱਥੋਂ ਖਰੀਦੀ ਸੀ ਆਪਾਂ?
ਇਹ ਆਪਾਂ ਦੁੱਲਚੀਕਾ ਤੋਂ ਲੈ ਕੇ ਆਇਆ ਸੀ ਮੈਂ ਖਰੀਦ ਕੇ, ਮੱਲ ਫਾਰਮ ਚ।
ਮੱਲ ਫਾਰਮ ਵਾਲੇ। ਠੀਕ ਹੈ। ਅੱਛਾ ਬਾਈ, ਕਿੰਨਵਾਂ ਸੂਆ ਐਤਕੀ ਇਹ ਸੂਪੀ?
ਇਹ ਕਿ ਤੀਜਾ ਸੂਆ ਮੇਰੇ ਕੋਲੇ।
ਆਪਾਂ ਪਿਛਲੇ ਸੂਏ ਖਰੀਦੀ ਸੀ?
ਆਪਾਂ ਪਿਛਲੇ ਸੂਏ ਖਰੀਦੀ ਸੀਗੀ।
ਪਿਛਲੇ ਸਾਲ ਇਹਨੇ ਕਿਹੜੇ ਕਿਹੜੇ ਮੇਲੇ ਲਾਏ?
ਗੱਭਣ ਲਈ ਸੀ ਆਪਾਂ।
ਹਾਂਜੀ, ਮੇਰੇ ਖਿਆਲ ਚ ਮਹੀਨੇ ਦੀ ਕੱਚੀ ਸੀ ਉਦੋਂ ਨਾ?
ਗੱਭਣ ਲੈ ਕੇ ਆਇਆ ਸੀ ਮੈਂ। ਹਾਂ, ਮਹੀਨੇ ਦੀ ਕੱਚੀ ਸੀਗੀ ਮੈਂ ਲੈ ਕੇ ਆਇਆ ਸੀਗਾ।
ਠੀਕ ਹੈ, ਠੀਕ ਹੈ। ਅੱਛਾ ਬਾਈ, ਕਿਹੜੇ ਕਿਹੜੇ ਮੇਲੇ ਪਿਛਲੀ ਵਾਰ ਇਹਨੇ ਹਿੱਸਾ ਲਿਆ?
ਪਿਛਲੇ ਸਾਲ ਇਹਨੇ ਧਨੌਲੇ ਬਾਈ ਪਹਿਲਾ ਲਾਇਆ ਆਪਣਾ, ਦੂਜਾ ਨੰਬਰ ਸੀ ਧਨੌਲੇ ਦਾ, ਤੇ ਕੁਰੂਕਸ਼ੇਤਰ ਸੀਗਾ ਪਹਿਲਾ ਨੰਬਰ।
ਇਹ ਮਿਲਕਿੰਗ ਦੇ ਸੀ?
ਹਾਂ, ਮਿਲਕਿੰਗ ਦੇ ਦੁੱਧ।
ਬਿਊਟੀ 'ਚ ਵੀ ਪਾਈ ਕਿਤੇ?
ਬਿਊਟੀ 'ਚ ਆਪਾਂ ਕੁਰੂਕਸ਼ੇਤਰ ਪਾਈ ਸੀਗੀ।
ਠੀਕ ਹੈ, ਉੱਥੇ ਕਿੰਨਵੀਂ ਪੋਜੀਸ਼ਨ ਆਈ?
ਕੁਰੂਕਸ਼ੇਤਰ ਦੂਜਾ ਨੰਬਰ ਸੀਗਾ ਬਿਊਟੀ ਦਾ, ਤੇ ਪਹਿਲਾ ਨੰਬਰ ਸੀ ਦੁੱਧ ਚਵਾਈ ਦਾ।
ਠੀਕ ਹੈ, ਦੁੱਧ ਚੁਆਈ ਦਾ ਪਿਛਲੇ ਸਾਲ ਪਹਿਲਾ ਸੀਗਾ।
ਹਾਂ, ਪਹਿਲਾ ਨੰਬਰ ਸੀਗਾ।
ਠੀਕ ਹੈ, ਉਸ ਤੋਂ ਬਾਅਦ ਚ?
ਫਿਰ ਉਸ ਤੋਂ ਬਾਅਦ ਬਈ 6 ਮਹੀਨਿਆਂ ਦੀ ਸੂਈ ਸੀ ਉਦੋਂ, ਤੇ ਦੁੱਧ ਚਵਾਈ ਦੇ ਵਿੱਚ ਮੈਂ PDF ਲਾਤੀ।
ਠੀਕ ਹੈ,
PDF ਪੰਜਵਾਂ ਸਥਾਨ ਇਹਨੇ ਪ੍ਰਾਪਤ ਕਰਤਾ ਸੀਗਾ 6 ਮਹੀਨੇ ਸੂਈ ਉਸੇ ਸਾਲ ਹੀ।
ਠੀਕ ਹੈ, ਉਸੇ ਸਾਲ ਹੀ ਚਾਰ ਮੇਲੇ ਹੋ ਗਏ ਪਹਿਲੇ ਸਾਲ 'ਚ।
4 ਮਹੀਨੇ ਹੋ ਗਏ ਪਿਛਲੇ ਸਾਲ ਦੇ। ਤੇ ਐਤਕੀ ਆਪਾਂ ਫੇਰ PDF ਲਾਇਆ, ਯਾਨੀ ਕਿ ਉੱਥੇ ਥੋੜੀ ਬਿਮਾਰ ਹੋਣ ਦੇ ਕਾਰਨ ਯਾਨੀ ਕਿ ਪੋਜੀਸ਼ਨ ਵਧੀਆ ਹੀ ਰਹਿ ਗਈ, ਪੋਜੀਸ਼ਨ 'ਚ ਮਾੜੀ ਨਹੀਂ ਰਹੀ, ਬਿਮਾਰ ਹੋ ਕੇ ਵੀ ਯਾਨੀ ਕਿ ਬਹੁਤ ਵਧੀਆ ਦੁੱਧ, ਪਰ ਓਨਾ ਪ੍ਰਦਰਸ਼ਨ ਨਹੀਂ ਕਰ ਵਿਖਾਈ ਇਹ ਜਿੰਨਾ ਆਪਣਾ ਹੁਣ ਕਰ ਦਿਖਾਇਆ ਇਹਨੇ।
ਠੀਕ ਹੈ, ਜਿੰਨਾ ਸਹੀ ਹੈ।
ਫਿਰ ਉਸ ਤੋਂ ਬਾਅਦ ਆਪਾਂ ਫਿਰ ਘਰੇ ਚਵਾਈ ਰੱਖੀ ਇਸੇ ਕਾਰਨ ਹੀ ਵੀ ਆਪਦਾ ਇਹ ਪ੍ਰਦਰਸ਼ਨ ਕਰ ਸਕੇ।
ਠੀਕ ਹੈ, ਸਹੀ ਹੈ। ਅੱਛਾ ਬਾਈ, ਇਹ ਕਿਹੜੇ ਬੁੱਲ ਦੀ ਧੀ ਆਪ?
ਇਹ ਆਪ ਬਈ ਸਟਾਰ ਦੀ ਆ।
ਐਤਕੀ ਬੱਚਾ ਇਹਨੇ ਕੀ ਦਿੱਤਾ?
ਬੱਚਾ ਬਈ ਆਪਣੇ ਕੋਲੇ ਕੱਟਾ, ਇਹਦਾ ਨਾਂ ਰੱਖਿਆ ਚੇਅਰਮੈਨ।
ਠੀਕ ਹੈ। ਅੱਛਾ, ਇਹ ਕਿਹੜੇ ਬੁੱਲ ਦਾ?
ਇਹ ਹੈਗਾ ਜੱਟ ਬੁੱਲ ਦਾ।
ਠੀਕ ਹੈ, ਸੋ ਦੋਸਤੋ, ਸਰਪੰਚੀਆਂ ਚੇਅਰਮੈਨਾਂ ਵਾਲੇ ਪਾਸੇ ਬਾਈ ਦਾ ਧਿਆਨ ਹੈ। ਇਹ ਜੱਟ ਬੁੱਲ ਦਾ ਹੈ।
ਇਹ ਪਾਕਿਸਤਾਨੀ ਬਲੱਡ ਲਾਈਨ ਆ ਗਈ ਬਾਈ।
ਇਹ ਬਾਈ ਗੁਰਮੀਤ ਤੂਰ ਕੋਲ ਆ ਜਿਹੜਾ ਜੱਟ ਉਹਦਾ?
ਹਾਂ, ਗੁਰਮੀਤ ਤੂਰ ਕੋਲ ਜਿਹੜਾ, ਜਿਹਦੀ ਆਪਣੀ ਭਾਗ ਮੱਝ ਦਾ ਬੱਚਾ ਉਹ ਜੱਟ। ਉਹਦਾ ਹੀ ਰਿਕਾਰਡ ਬਹੁਤ ਜ਼ਿਆਦਾ ਚੰਗਾ, ਪਾਕਿਸਤਾਨ ਚ ਆਈ ਸੀ ਉਹ।
ਸਹੀ ਹੈ। ਸੋ ਦੋਸਤੋ, ਭਾਗ ਮੱਝ ਬਾਦਲ ਫਾਰਮ ਦੇ ਵਿੱਚ ਹੈ ਤੇ ਇਹ ਜੱਟ ਬੁੱਲ ਦਾ ਬੱਚਾ। ਇੱਕ ਦੋ ਵੱਖਰੀਆਂ ਬਲੱਡ ਲਾਈਨ, ਤਿੰਨ ਹੀ ਮੰਨਾਂਗੇ ਕਿਉਂਕਿ ਇੱਕ ਪਾਸਿਓਂ ਮੱਲ ਫਾਰਮ ਦੁਲਚੀਕੇ ਵਾਲੇ ਬਾਈ ਜੀ ਹੋਰਾਂ ਦੀ ਬਲੱਡ ਲਾਈਨ ਹੈ, ਨਾਲ ਸੋਨਵਾ ਵਾਲੀ ਬਸਤੀ ਜੇ ਆਪਾਂ ਗੱਲ ਕਰੀਏ ਸਟਾਰ ਬੁੱਲ ਆ ਗਿਆ ਕਿਉਂਕਿ ਇਹ ਝੋਟੀ ਦਾ ਪਿਓ ਹੈ, ਤੇ ਉਧਰੋਂ ਬੱਚਾ ਜਿਹੜਾ ਇਹ ਇਹਦੇ ਨਾਲ ਇੱਕ ਵੱਖਰੀ ਲਾਈਨ ਰਲ ਗਈ। ਤਿੰਨ ਨਸਲਾਂ, ਤਿੰਨ ਵੱਖਰੀਆਂ ਵੱਖਰੀਆਂ ਲਾਈਨਾਂ ਦਾ ਸੁਮੇਲ ਇਹ ਕੱਟਾ ਬਾਈ ਜੀ ਹੋਰੀ ਸਾਂਭਣਗੇ।
ਬਾਕੀ ਇਹ ਬਈ ਵੱਡੀ ਗੱਲ ਇਹ ਆ, 2 ਮਹੀਨੇ ਦੀ ਗੱਭਣ ਆ ਇਸ ਟਾਈਮ ਇਹ।
ਅੱਛਾ, 2 ਮਹੀਨੇ ਦੀ ਗੱਭਣ ਆ ਹੁਣ?
2 ਮਹੀਨੇ ਗੱਭਣ ਆ ਇਹ।
ਅਗਲੇ ਮੇਲੇ ਫੇਰ ਕਰਮ ਵਾਲੀ
ਸੂਈ ਨਾਲ ਅਗਲੇ ਮਹੀਨੇ, ਅਗਲੇ ਆਪਾਂ ਸਾਲ ਫੇਰ ਇਹਨੂੰ ਕਰਾਉਣਾ ਪ੍ਰਦਰਸ਼ਨ ਇਹਦਾ।
ਠੀਕ ਹੈ।
ਯਾਨੀ ਕਿ 3 ਸਾਲ ਆਪਾਂ ਲਗਾਤਾਰ ਕਰਾਉਣਾ, ਮਨ ਦੀ ਇੱਛਾ ਹੀ ਸੀਗੀ ਆਪਣੀ।
ਸਹੀ ਹੈ। ਗੁਰਪ੍ਰੀਤ ਬਾਈ, ਕੋਈ ਵੀ ਬੰਦਾ ਜੋ ਪੈਸੇ ਖਰਚਦਾ, ਆਸ ਇਹ ਰੱਖਦਾ ਵੀ ਮੈਂ ਜਿਹੜਾ ਮੇਲਿਆਂ ਦਾ ਸ਼ੌਕੀਨ ਆ, ਖਾਸ ਕਰਕੇ ਮੇਲੇ ਲੜਾਂਗੇ, ਕਿੰਨਾ ਕੁ ਮਨ ਖੁਸ਼ ਹੁੰਦਾ ਜਿਵੇਂ ਪਹਿਲੀ ਕਰਮ ਵਾਲੀ ਖਰੀਦੀ ਤੇ ਹਰੇਕ ਮੇਲੇ 'ਚ ਹੀ ਪਹੁੰਚ ਜਾਂਦੀ ਹੈ?
ਬਈ ਬਾਕੀ ਇੱਕ ਗੱਲ ਤਾਂ ਹੈਗੀ, ਯਾਨੀ ਕਿ ਚੱਲ ਪੈਸੇ ਤਾਂ ਆਪਾਂ ਲਾ ਦਿੰਦੇ ਆ ਨਾ, ਪਰ ਵੱਡੀ ਗੱਲ ਮਿਹਨਤ ਦੀ ਹੈ। ਜੇ ਆਪਾਂ ਉਹ ਤੇ ਜਾਨਵਰ ਤੇ ਕੋਈ ਮਿਹਨਤ ਨਹੀਂ ਕਰਨੀ, ਫਿਰ ਉਹ ਆਪਣਾ ਮੇਲੇ 'ਚ ਪ੍ਰਦਰਸ਼ਨ ਵੀ ਨਹੀਂ ਕਰ ਦਿਖਾਉਂਦਾ ਤੇ ਘਰੇ ਵੀ ਨਹੀਂ ਚੁਆਈ ਕਰ ਸਕਦੇ ਆਪਾਂ।
ਸਹੀ ਹੈ।
ਜੇ ਆਪਾਂ ਜਾਨਵਰ ਵੀ ਲੈ ਲੈਂਦੇ ਆ, ਪੈਸੇ ਲਾ ਕੇ ਖਰਚਾ ਵੀ ਕਰ ਲੈਂਦੇ ਆ, ਤੇ ਜੇ ਆਪਾਂ ਮਿਹਨਤ ਕਰਾਂਗੇ ਫਿਰ ਸਾਰਾ ਕੁਝ ਹੀ ਆ। ਬਾਕੀ ਵੱਡੀ ਗੱਲ ਬਰੀਡ ਦੀ ਆ।
ਸਹੀ ਹੈ।
ਜੇ ਬਰੀਡ ਆ, ਸਾਰਾ ਕੁਝ ਹੀ ਆ।
ਸਹੀ ਹੈ। ਤੋਰ ਕੇ ਬਾਈ ਇਹਨੂੰ। ਸੋ ਦੋਸਤੋ, ਤੋਰ ਕੇ ਤੁਹਾਨੂੰ ਝੋਟੀ ਦਿਖਾਉਣੇ ਆ। ਦੇਖੋ ਇਹਦੀ ਬਿਊਟੀ, ਬਹੁਤ ਸੋਹਣੀ ਇਹ ਝੋਟੀ। ਇਹਦੀ ਮਿਲਕਿੰਗ ਹੁਣ ਹੋਣ ਵਾਲੀ ਆ। ਅਸੀਂ ਇਹ ਸੋਚਿਆ ਸੀ ਵੀ ਜਿਹੜੇ ਭਰਾ, ਕਿਉਂਕਿ ਜਦੋਂ ਲਾਈਵ ਚੁਆਈ ਕਰਦੇ ਆ ਉਦੋਂ ਪਸ਼ੂ ਨਹੀਂ ਦੇਖਿਆ ਜਾਂਦਾ, ਤੇ ਹੁਣ ਤੁਹਾਨੂੰ ਅਸੀਂ ਇਹ ਮੱਝ ਦਿਖਾ ਸਕੀਏ, ਇਸ ਕਰਕੇ ਇਹਦੀ ਅਸੀਂ ਚੁਆਈ ਨਹੀਂ ਕੀਤੀ। ਇਹਦੀ ਬਿਊਟੀ ਦੇਖੋ ਬਾਈ, ਇੱਧਰ ਥੋੜਾ ਧੁੱਪ 'ਚ ਤੋਰਾਂਗੇ, ਹੋਰ ਇੱਧਰ ਨੂੰ ਲਿਆਓ। ਫੁੱਲ ਇਹਦੇ ਕੋ ਇੰਨੇ ਕੁ ਆ ਵੀ ਮੱਥੇ ਦੇ ਉੱਤੇ ਬੱਝ ਨਹੀਂ ਸਕਦੇ ਜਿਹੜੇ ਬਾਈ ਜੀ ਹੋਰਾਂ ਨੇ ਉੱਥੋਂ ਜਿੱਤੇ ਆ। ਸੋ ਵੈਸੇ ਤੁਹਾਨੂੰ ਇਹ ਜਿਹੜੀ ਝੋਟੀ ਤੋਰ ਕੇ ਨਾਲ ਦਿਖਾਉਣੇ ਆ, ਦੱਸੋ ਇਹਦੀ ਬਿਊਟੀ ਕਿੱਦਾਂ ਲੱਗ ਰਹੀ ਹੈ ਤੁਹਾਨੂੰ, ਇਹਦੀ ਬਣਤਰ ਕਿੱਦਾਂ ਦੀ ਲੱਗਦੀ ਹੈ। ਥਣ ਬਹੁਤ ਸੋਹਣੇ ਆ, ਹਵਾਨਾ ਬੜਾ ਚੰਗਾ ਹੈ। ਬਾਈ ਫੁਲਕਾਰੀ ਮਾੜੀ ਲਵਾ ਦਿਓ ਉੱਤੋਂ। ਸੋ ਦੋਸਤੋ, ਤੁਹਾਨੂੰ ਮੈਂ ਇਹਦੀ ਹੋਰ ਬਿਊਟੀ ਦਿਖਾਉਣਾ ਚੰਗੀ ਤਰ੍ਹਾਂ। ਇਹ ਇੱਕ ਸ਼ੌਂਕ ਹੁੰਦਾ ਜਿਹੜੀਆਂ ਫੁਲਕਾਰੀਆਂ ਦੇਣੀਆਂ, ਕਿਉਂਕਿ ਸਾਡਾ ਕਲਚਰ ਆ ਪੁਰਾਣਾ, ਫੁਲਕਾਰੀਆਂ, ਬਾਗ ਜਿਹੜੇ, ਪਰ ਅਸੀਂ ਤੁਹਾਨੂੰ ਨਾਲ ਇਹਦੀ ਬਾਡੀ ਬਣਤਰ ਵੀ ਦਿਖਾਉਣੀ ਚਾਹੁੰਦੇ ਆ। ਇਸ ਸਾਈਡ ਤੋਂ ਹਵਾਨਾ ਦੇਖੋ, ਇਹ ਥਣ ਨੋਟ ਕਰਿਓ ਜਿਹੜਾ ਵੀਰ ਨਵਾਂ ਕੋਈ ਵੀਡੀਓ ਦੇਖਦਾ, ਮੁੱਢ ਦੇ ਵਿੱਚੋਂ ਪੂਰਾ ਮੋਟਾ ਜੋਸ਼ ਵਾਲਾ ਥਣ, ਬਣਤਰ ਇਹਦੀ ਬੜੀ ਪਿਆਰੀ ਹੈ। ਸੋ ਦੇਖੋ ਤੁਸੀਂ ਇਸ ਝੋਟੀ ਨੂੰ।
6 ਉਤਰੀ ਗਈ।
ਗੁਰਪ੍ਰੀਤ ਬਾਈ, ਕੱਲ ਵੀ ਜਦੋਂ ਆਪਾਂ ਚੁਆਈ ਕਰ ਰਹੇ ਸੀ, ਬੜੇ ਭਰਾਵਾਂ ਦੇ ਫੋਨ ਵੀ ਆ ਰਹੇ ਸੀਗੇ ਜਾਂ ਰੁਚੀ ਰੱਖਦੇ ਸੀਗੇ ਵੀ ਆਪਾਂ ਆਈਏ।
ਉਹਦੇ ਕਾਰਨ ਹੀ ਬਈ ਆਪਾਂ ਨਾ ਇੱਕ ਪ੍ਰੋਗਰਾਮ ਯਾਨੀ ਕਿ ਕੀਤਾ ਛੋਟਾ ਜਿਹਾ, ਵੀ ਨਾਲੇ ਭਰਾ ਆ ਸਕਣਗੇ, ਨਾਲੇ ਮੇਲ ਵਰਤਨ ਹੁੰਦਾ। ਤੇ ਕੱਲ ਵੀ ਬਹੁਤ ਭਰਾਵਾਂ ਦੇ ਫੋਨ ਆਏ, ਵਧਾਈਆਂ ਵੀ ਦਿੱਤੀਆਂ ਬਹੁਤ ਭਰਾਵਾਂ ਨੇ, ਤੇ ਉਹ ਆਉਣਾ ਚਾਹੁੰਦੇ ਸੀ, ਯਾਨੀ ਕਿ ਇੱਕ ਚਵਾਈ ਦੇ ਕਾਰਨ ਮੈਂ ਸੱਦ ਨਹੀਂ ਸਕਿਆ ਵੀ ਆਪਾਂ ਡਿਸਟਰਬ ਹੋ ਜਾਂਦਾ, ਜਾਨਵਰ ਡਿਸਟਰਬ ਹੋ ਜਾਂਦਾ ਜਾਂ ਆਪਣਾ ਧਿਆਨ ਵੀ ਉਧਰ ਜਾ ਵੜਦਾ, ਭਰਾ ਨਾ ਸਾਂਭੇ ਗਏ, ਆਏ ਬੰਦੇ ਦੀ ਸੇਵਾ ਨਾ ਹੋਈ।
ਹਾਂ, ਉਹ ਵੀ ਗਲਤ ਹੋ
ਗਲਤ ਹੋ ਜਾਂਦਾ।
ਤੇ ਉਹਦੇ ਕਾਰਨ ਹੀ ਆਪਾਂ ਪ੍ਰੋਗਰਾਮ ਕਰ ਰਹੇ ਹਾਂ 10 ਤਰੀਕ ਨੂੰ।
ਠੀਕ ਹੈ।
ਤੇ ਉਹ ਤੇ ਆਪਾਂ ਫੋਨ ਤੇ ਵੀ ਲਾਵਾਂਗੇ ਸੱਦਾ।
ਠੀਕ ਹੈ, 10 ਤਰੀਕ ਨੂੰ ਆਪਾਂ ਘਰੇ ਛੋਟਾ ਪ੍ਰੋਗਰਾਮ ਰੱਖਾਂਗੇ ਤੇ ਨਾਲ ਆਪਾਂ ਭਰਾਵਾਂ ਨੂੰ ਇਨਵਾਈਟ ਵੀ ਕਰ ਦਿਆਂਗੇ ਫੋਨ ਕਰਕੇ, ਹਨਾ?
ਪ੍ਰੋਗਰਾਮ ਹਾਂਜੀ, ਹਾਂਜੀ।
ਠੀਕ ਹੈ। ਸੋ ਦੋਸਤੋ, 10 ਤਰੀਕ ਨੂੰ ਜਿਹੜੇ ਵੀਰ ਨੀਲੀ ਰਾਵੀ ਦੇ ਸ਼ੌਕੀਨ ਆ, ਉਹਨਾਂ ਨੂੰ ਮਿਲਾਂਗੇ। ਐਤਵਾਰ ਦਾ ਦਿਨ, ਮੇਰੇ ਖਿਆਲ ਸੋਮਵਾਰ ਦਾ ਦਿਨ ਹੋਊਗਾ 10 ਤਰੀਕ ਦਾ, ਕਿਉਂਕਿ 9 ਤਰੀਕ ਦਾ ਐਤਵਾਰ ਹੈ। ਸੋ 10 ਤਰੀਕ ਨੂੰ ਆਪਾਂ ਉਹ ਵੀਰ ਮਿਲ ਸਕਣਗੇ ਜਿਹੜੇ ਇਸ ਮੱਝ ਨੂੰ ਦੇਖਣਾ ਚਾਹਣਗੇ। ਸੋ ਫੇਰ ਤੋਰ ਕੇ ਥੋੜੀ ਦਿਖਾ ਦਿੰਦੇ ਆ ਦੋਸਤੋ, ਉਧਰ ਨੂੰ ਫੇਰ ਤੋਰ ਦਈਏ ਬਾਈ। ਬਾਡੀ ਬਣਤਰ ਦੇਖੋ, ਬੜੀ ਜ਼ਬਰਦਸਤ ਮੱਝ ਆ ਦੋਸਤੋ। ਮੈਂ ਕੱਲੇ ਦੁੱਧ ਤੋਂ ਜੇ ਆਪਾਂ ਹਟ ਕੇ ਗੱਲ ਕਰੀਏ ਤਾਂ ਬਿਊਟੀ ਵੀ ਦੇਖਿਓ ਮੱਝ ਦੇ ਵਿੱਚ, ਮਨ ਖੁਸ਼ ਹੋਊਗਾ ਤੁਹਾਡਾ। ਇਹ ਲੱਗੂਗਾ ਵੀ ਵਾਕਈ ਪੰਜਾਬ 'ਚ ਵੀ ਨੀਲੀ ਰਾਵੀ ਨਸਲ ਜਿਹੜੀ ਉਹ ਬੜੀ ਸੋਹਣੀ, ਜਿੰਨਾ ਭਰਾਵਾਂ ਕੋਲ ਹੈ ਉਹਨਾਂ ਨੇ ਸਾਂਭੀ ਹੈ। ਤੇ ਇਸ ਬਾਈ ਕੋਲ ਇਸ ਵਾਰ ਇਹਨੇ ਕੱਟਾ ਦਿੱਤਾ ਤੇ ਕੱਟੇ ਦੇ ਜ਼ਰੀਏ ਪੰਜਾਬ 'ਚ ਲੋਕਾਂ ਕੋਲ ਨੀਲੀ ਰਾਵੀ ਦੀਆਂ ਮੱਝਾਂ ਆਉਣਗੀਆਂ, ਕੱਟੀਆਂ ਝੋਟੀਆਂ ਆਉਣਗੀਆਂ। ਤੇ ਇਹ ਮੱਝ ਬਾਈ ਕੋਲ ਕੱਟੀਆਂ ਝੋਟੀਆਂ ਦੇਵੇ ਤੇ ਇਹਦੇ ਕੋਲ ਇਹਦੇ ਜ਼ਰੀਏ ਰਵਾ ਵਧੂਗਾ। ਸੋ ਦੱਸਿਓ ਜਰੂਰ ਇਸ ਝੋਟੀ ਬਾਰੇ, ਇਸ ਮੱਝ ਬਾਰੇ। ਤੇ ਮੈਂ ਕੱਟਾ ਫੇਰ ਤੁਹਾਨੂੰ ਦਿਖਾ ਦਿਆਂ। ਸੋਨੀ ਬਾਈ, ਲਿਆਇਓ ਇੱਧਰ ਨੂੰ। ਸੋ ਇਹ ਜੱਟ ਬੁੱਲ ਦਾ ਬੱਚਾ ਦੋਸਤੋ, ਇਹਨੂੰ ਵੀ ਤੁਸੀਂ ਦੇਖੋ। ਸੋ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਤਿੰਨ ਬਲੱਡ ਲਾਈਨ ਵੱਖਰੀਆਂ ਵੱਖਰੀਆਂ।
ਬਿਊਟੀ ਬਹੁਤ ਆ।
ਬਿਲਕੁਲ, ਕੱਟੇ 'ਚ ਵੀ ਬਿਊਟੀ ਬਹੁਤ ਸੋਹਣੀ ਆ ਦੋਸਤੋ।
ਫੇਰ ਦੁੱਧ ਲਾਈਨ ਆ ਗਈ।
ਬਿਲਕੁਲ।
ਮਾਂ ਵਾਲੇ ਪਾਸੇ ਵੀ ਤੇ ਪਿਓ ਵਾਲੇ ਪਾਸੇ ਵੀ।
ਤਿੰਨ ਲਾਈਨਾਂ ਜਿਵੇਂ ਪਹਿਲਾਂ ਦੱਸਿਆ ਮਿਲ ਗਈਆਂ ਇਸ ਕੱਟੇ ਦੇ ਵਿੱਚ। ਝੋਟੀ ਮੱਲ ਫਾਰਮ ਦੁੱਲਚੀਕੇ ਵਾਲੇ ਬਾਈ ਜੀ ਹੋਰਾਂ ਦੀ ਹੋਮ ਬਰੀਡ, ਸਟਾਰ ਬੁੱਲ ਸੁੰਨ ਵਾਲੀ ਬਸਤੀ ਤੋਂ ਇਸ ਟਾਈਮ ਨੱਥੂ ਵਾਲਾ ਗਰਬੀ ਦੇ ਵਿੱਚ ਹੈ, ਤੇ ਨਾਲ ਇਧਰੋਂ ਇਹ ਪਾਕਿਸਤਾਨ ਵਾਲੀ ਲਾਈਨ ਰਲ ਗਈ ਦੋਸਤੋ ਜੱਟ ਬੁੱਲ ਵਾਲੇ ਜਰੀਏ। ਸੋ ਆਸ ਕਰ ਸਕਦੇ ਹਾਂ ਵੀ ਇਹ ਕੱਟਾ ਵੀ ਬੜਾ ਚੰਗਾ ਅੱਗੇ ਜਿਹੜਾ ਉਹ ਫਾਇਦਾ ਕਰੂਗਾ ਲੋਕਾਂ ਦਾ ਨਸਲ ਸੁਧਾਰ ਵਾਲੇ ਪਾਸਿਓਂ। ਸੋ ਝੋਟੀ ਦੋਸਤੋ ਤੁਸੀਂ ਦੇਖੀ ਹੈ ਤੇ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਇਹ ਮੱਝ ਦਿਖਾਉਣੀ ਸੀਗੀ। ਮਿਹਰਬਾਨੀ।